ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਸਾਡਾ ਏਕਾ ਜਿੰਦਾਬਾਦ! ਪਨਬਸ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਮੰਗਾਂ ਨਹੀਂ ਮੰਨਦੇ, ਹਾਏ ਹਾਏ! ਸਾਥੀਓ, ਬਾਹਾਂ ਉੱਪਰ ਰੱਖੋ। ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਪੀਐਸਟੀ ਪੰਜਾਬ ਮੁਰਦਾਬਾਦ! ਹੋ ਗਿਆ ਜੀ ਫੋਟੋ।
Punjab Roadways Punbus P R T C contract worker union Punjab. ਸੋ ਅੱਜ ਪੰਜਾਬ ਦੇ ਸਤਾਈ ਡਿਪੂਆਂ ਦੇ ਅੱਗੇ ਜਥੇਬੰਦੀ ਵੱਲੋਂ ਗੇਟ ਰੈਲੀਆਂ ਕੀਤੀਆਂ ਗਈਆਂ। ਸੋ ਗੇਟ ਰੈਲੀਆਂ ਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਨਾਲ ਪਿਛਲੇ ਲੰਮੇ ਸਮੇਂ ਤੋਂ ਮੀਟਿੰਗਾਂ ਦਾ ਸਮਾਂ ਦੌਰ ਚੱਲਦਾ ਆ ਰਿਹਾ, ਪਰ ਪੰਜਾਬ ਸਰਕਾਰ ਉਹਨਾਂ ਮੀਟਿੰਗਾਂ 'ਚ ਕੋਈ ਵੀ ਹੱਲ ਨਹੀਂ ਕੱਢ ਰਹੀ। ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਉਹਨਾਂ ਨੇ ਇੱਕ ਮਹੀਨੇ ਦਾ ਸਮਾਂ ਲਿਆ ਸੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸਾਡੀਆਂ ਸੱਤ ਮੰਗਾਂ ਦਾ ਹੱਲ ਕੱਢ ਕੇ ਤੁਰੰਤ ਲਾਗੂ ਕੀਤੀ ਜਾਏਗੀ, ਇੱਕ ਵੱਖਰੀ ਪਾਲਿਸੀ ਬਣਾਈ ਜਾਏਗੀ ਟਰਾਂਸਪੋਰਟ ਵਿਭਾਗ ਲਈ। ਪਰੰਤੂ ਹੁਣ ਤੱਕ ਨਾ ਤਾਂ ਕੋਈ ਪਾਲਿਸੀ ਬਣੀ ਤੇ ਨਾ ਹੀ ਟਰਾਂਸਪੋਰਟ ਮਿਨਿਸਟਰ ਵੱਲੋਂ ਕੋਈ ਕਹਿ ਸਕਦੇ ਹਾਂ ਕਿ ਠੋਸ ਹੱਲ ਕੱਢਿਆ ਜਾ ਰਿਹਾ। ਸੋ ਜਿਸ ਮਜਬੂਰੀ ਦੇ ਕਾਰਨ ਜਥੇਬੰਦੀ ਵੱਲੋਂ ਆਉਣ ਵਾਲੀ ਨੌ, ਦਸ ਤੇ ਗਿਆਰਾਂ ਜੁਲਾਈ ਨੂੰ ਤਿੰਨ ਰੋਜ਼ਾ ਹੜਤਾਲ ਉਲੀਕੀ ਗਈ ਹੈ ਤੇ ਇਸ ਹੜਤਾਲ ਦੌਰਾਨ ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਤਿੱਖੇ ਸਾਡੇ ਰੋਸ ਮੁਜ਼ਾਹਰੇ ਹੋਣਗੇ, ਜਿਹਦੇ ਵਿੱਚ ਦਸ ਜੁਲਾਈ ਨੂੰ ਚੰਡੀਗੜ੍ਹ ਵਿਖੇ ਉਸ ਦਿਨ ਵਿਧਾਨ ਸਭਾ ਦਾ ਸੈਸ਼ਨ ਵੀ ਹੈ ਤੇ ਉਸ ਦਿਨ ਮਾਣਯੋਗ ਮੁੱਖ ਮੰਤਰੀ ਦੇ ਰਿਹਾਇਸ਼ ਤੇ ਸਾਡਾ ਧਰਨਾ ਵੀ ਆ। ਉਸ ਧਰਨੇ ਦੇ ਵਿੱਚ ਪੂਰੇ ਪੰਜਾਬ ਦੇ ਟਰਾਂਸਪੋਰਟ ਦੇ ਵਰਕਰ ਜਿੰਨੇ ਵੀ ਨੇ, ਉਹ ਸਾਰੇ ਵਰਕਰ ਸ਼ਮੂਲੀਅਤ ਕਰਨਗੇ। ਸੋ ਵੱਖ-ਵੱਖ ਜਥੇਬੰਦੀਆਂ ਵੱਲੋਂ, ਭਰਾਤਰੀ ਜਥੇਬੰਦੀਆਂ ਵੱਲੋਂ ਹਮਾਇਤ ਦੀ ਕਾਲ ਆਈ ਆ। ਸੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਹ ਹੜਤਾਲ ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ, ਬੇਰੁਜ਼ਗਾਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੈਗੂਲਰ ਭਰਤੀ ਕਰਨ ਦੀ ਮੰਗ ਆ, ਕਿਉਂਕਿ ਆਊਟਸੋਰਸਿੰਗ ਰਾਹੀਂ ਲੱਖਾਂ ਰੁਪਈਏ ਰਿਸ਼ਵਤ ਲੈ ਕੇ ਜਿਹੜੇ ਸਾਡੇ ਇਸ ਵੇਲੇ ਮੌਜੂਦਾ ਠੇਕੇਦਾਰ ਤੇ ਮੈਨੇਜਮੈਂਟ ਆ, ਉਹ ਡੇਢ ਡੇਢ ਲੱਖ ਰੁਪਈਆ ਰਿਸ਼ਵਤ ਲੈ ਕੇ ਭਰਤੀ ਕਰ ਰਹੇ, ਜਿਸ ਭਰਤੀ ਦੇ ਠੋਸ ਸਬੂਤ, ਰਿਸ਼ਵਤ ਲੈਣ ਦੇ ਅਸੀਂ ਠੋਸ ਸਬੂਤ ਤੇ ਐਫੀਡੇਵਿਟ ਤੱਕ ਦੇ ਚੁੱਕੇ ਹਾਂ, ਪਰੰਤੂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਸੋ ਇਹਨਾਂ ਚੀਜ਼ਾਂ ਦੇ ਖਿਲਾਫ ਜਿਹੜਾ ਸੰਘਰਸ਼ ਵਿੱਢਿਆ ਜਾ ਰਿਹਾ, ਕਿਲੋਮੀਟਰ ਸਕੀਮ ਬੱਸਾਂ ਪਾ ਕੇ ਇਸ ਵਿਭਾਗ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਨੂੰ ਤੁਰਿਆ। ਜਿੱਥੇ ਟਰਾਂਸਪੋਰਟ ਮਿਨਿਸਟਰ ਜਾਂ ਮੁੱਖ ਮੰਤਰੀ ਕਹਿੰਦੇ ਸੀ ਕਿ ਅਸੀਂ ਟਰਾਂਸਪੋਰਟ ਮਾਫੀਆ ਖਤਮ ਕਰ ਦਾਂਗੇ, ਉੱਥੇ ਹੀ ਪੰਜਾਬ ਸਰਕਾਰ ਟਰਾਂਸਪੋਰਟ ਮਾਫੀਆ ਨੂੰ ਸਰਕਾਰੀ ਪਰਮਿਟਾਂ ਤੇ ਚਲਾਉਣ ਲਈ ਕਿਲੋਮੀਟਰ ਸਕੀਮ ਦਾ ਨਾਂ ਦੇ ਕੇ ਇੱਕ ਇੱਕ ਬੱਸ ਨੂੰ ਲਗਭਗ ਕਰੋੜ ਤੋਂ ਲੈ ਕੇ ਡੇਢ ਕਰੋੜ ਰੁਪਈਆ ਪੰਜਾਂ ਸਾਲਾਂ 'ਚ ਦੇਵੇਗਾ, ਜਦਕਿ ਸਰਕਾਰੀ ਬੱਸ ਜਿਹੜੀ ਉਹ ਤੀਹ ਲੱਖ 'ਚ ਪੈਂਦੀ ਆ ਤੇ ਇੱਕ ਕਰੋੜ ਰੁਪਈਆ ਕਹਿ ਸਕਦੇ ਹਾਂ ਅਸੀਂ ਕਿ ਐਕਸਟਰਾ ਦਿੱਤਾ ਜਾ ਰਿਹਾ, ਖਜ਼ਾਨੇ ਦੀ ਲੁੱਟ ਕਰਾਈ ਜਿਹੜੀ। ਦੂਸਰੇ ਪਾਸੇ ਪੰਜਾਬ ਹੈ ਜਿਹੜਾ ਉਹ ਦਿਨ ਬਰ ਦਿਨ ਕਰਜ਼ੇ ਦੇ ਹੇਠਾਂ ਦੱਬਿਆ ਜਾ ਰਿਹਾ। ਸੋ ਇਹ ਕਰਜ਼ਾ ਜਿਹੜਾ ਵਾ ਉਹ ਕਾਰਪੋਰੇਟ ਘਰਾਣਿਆਂ ਦੀ ਲੁੱਟ ਕਾਰਨ ਹੋ ਰਿਹਾ। ਇਸ ਲੁੱਟ ਨੂੰ ਬੰਦ ਕਰਾਉਣ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤਿੱਖੇ ਸੰਘਰਸ਼ ਉਲੀਕੇ ਆ, ਨੌਂ, ਦਸ ਤੇ ਗਿਆਰਾਂ ਜੁਲਾਈ ਦੀ ਤਿੰਨ ਰੋਜ਼ਾ ਹੜਤਾਲ ਹੈ। ਜੇ ਇਸ ਹੜਤਾਲ 'ਚ ਸਰਕਾਰ ਨੇ ਮੰਗਾਂ ਨਾ ਸੁਣੀਆਂ, ਮੰਗਾਂ ਨਾ ਹੱਲ ਕੀਤਾ ਮੰਗਾਂ ਦਾ, ਤਾਂ ਆਉਣ ਵਾਲੇ ਦਿਨਾਂ 'ਚ ਇਹ ਹੜਤਾਲ ਅਣਮਿੱਥੇ ਸਮੇਂ ਦੀ ਵੀ ਹੋ ਸਕਦੀ ਹੈ ਤੇ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਜਿਹੜਾ ਧਰਨਾ ਹੈ, ਉਹ ਦਸ ਜੁਲਾਈ ਨੂੰ ਦਿੱਤਾ ਜਾਏਗਾ। ਉਸ ਧਰਨੇ 'ਚ ਹੁੰਮ ਹੁਮਾ ਕੇ ਪੂਰੇ ਪੰਜਾਬ ਦੇ ਜਿਹੜੇ ਵਰਕਰ ਉਹ ਪਹੁੰਚਣਗੇ। ਸੋ ਸਾਡੀ ਸਰਕਾਰ ਨੂੰ ਅਪੀਲ ਹੈ ਕਿ ਤੁਰੰਤ ਸਾਡੀਆਂ ਮੰਗਾਂ ਦਾ ਠੋਸ ਹੱਲ ਕੱਢਿਆ ਜਾਵੇ।